ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਨੀਰੀ ਦੀ ਉਮਰ, ਕਿਸਮਵਾਰ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਕਿੰਨੇ ਦਿਨ ਦੀ ਆਪਾਂ ਪਨੀਰੀ ਲਾਉਣੀ, ਜਿਹੜਾ ਕਿ ਪੋਟੈਂਸ਼ੀਅਲ ਪੂਰਾ ਆਪਾਂ ਝਾੜ ਵਾਸਤੇ ਐਕਸਪਲੋਰ ਕਰ ਸਕੀਏ। ਦੇਖੋ ਕਿਸਾਨ ਵੀਰੋ, ਜਿਹੜੀਆਂ ਮੈਂ ਤੁਹਾਡੇ ਨਾਲ ਗੱਲਬਾਤਾਂ ਜ਼ਿਆਦਾਤਰ ਸਾਂਝੀਆਂ ਕਰਦਾ ਹੁੰਦਾ ਨਾ, ਇਹ ਤਕਨੀਕੀ ਨੁਕਤੇ ਨੇ। ਇਹਦੇ ਵਿੱਚ ਆਪਣਾ ਕੋਈ ਕਿਸੇ ਕਿਸਮ ਦਾ ਕੋਈ ਵਾਧੂ ਖਰਚ ਨਹੀਂ ਹੁੰਦਾ, ਸਿਰਫ ਆਪਣੀ ਟਾਈਮ ਮੈਨੇਜਮੈਂਟ ਹੈ, ਸਮੇਂ ਦਾ ਸਹੀ ਪ੍ਰਬੰਧਨ, ਮਤਲਬ ਸਮੇਂ ਅਨੁਸਾਰ ਆਪਾਂ ਸਹੀ ਨੁਕਤੇ ਅਪਣਾ ਕੇ ਝਾੜ ਚੰਗਾ ਕਿਵੇਂ ਲੈ ਸਕਦੇ। ਇਹਦੇ ਵਿੱਚ ਆਪਾਂ ਨੂੰ ਐਂ ਲੱਗਦਾ ਕਿ ਇਹਦਾ ਕੋਈ ਫਰਕ ਨਹੀਂ ਪੈਂਦਾ, ਬਹੁਤ ਫਰਕ ਪੈਂਦਾ। ਉਦਾਹਰਨ ਤੁਹਾਨੂੰ ਦੇ ਦਿੰਦਾ, ਜਿਵੇਂ PR 126 ਆ, ਜੇ ਆਪਾਂ 22 ਤੋਂ 25 ਦਿਨ ਦੀ ਪਨੀਰੀ ਲਾਉਂਦੇ ਆ, ਇੱਕ ਆਪਣੀ 35 ਦਿਨ ਦੀ ਪਨੀਰੀ ਹੈ, ਇੱਕ ਆਪਣੀ 45 ਦਿਨ ਦੀ ਪਨੀਰੀ ਹੈ। ਜਿਹੜੀ 25 ਦਿਨ ਵਾਲੀ ਆ, ਉਹਦੇ ਨਾਲੋਂ 35 ਦਿਨ ਵਾਲੀ ਦਾ 7 ਤੋਂ 8%, 9% ਤੱਕ ਝਾੜ ਦਾ ਕਸਾਰਾ ਲੱਗਦਾ। ਇਹ ਰਿਸਰਚ ਬੇਸਡ ਹੈ, ਮੈਂ ਵੈਸੇ ਗੱਲਬਾਤ ਆਪਾਂ ਨਹੀਂ ਕਰਦੇ ਹੁੰਦੇ। ਜੋ ਵੀ ਰਿਕਮੈਂਡੇਸ਼ਨ ਆ PAU Ludhiana ਦੀਆਂ ਨੇ, ਜੋ ਰਿਸਰਚ ਬੇਸਡ ਜੋ ਜਿਹੜੇ ਹੈਗੇ ਨੁਕਤੇ ਆ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹੁੰਦੇ ਆ। ਪਲੱਸ ਜਿਹੜਾ ਜੋ ਫੀਡਬੈਕ ਕਿਸਾਨ ਵੀਰਾਂ ਕੋਲੋਂ ਆਉਂਦਾ, ਜੋ ਮੇਰੇ ਤਜਰਬੇ ਹੁੰਦੇ, ਜੋ ਆਪਾਂ ਜਿਹੜਾ ਹੈਗਾ ਜਿੰਨੀਆਂ ਵੀ ਅੱਜ ਤਾਈਂ ਜਿਹੜਾ ਹੈਗਾ ਲੰਬਾ ਸਮਾਂ ਹੋ ਗਿਆ, 17 18 ਤੋਂ ਲੱਗੇ ਹੋਏ ਆ, ਤਾਂ 35 ਦਿਨਾਂ ਦੀ ਜੇ ਲਾਵਾਂਗੇ ਉੱਥੇ 7-8 ਦਿਨ ਦਾ, ਅਤੇ ਜੇ 45 ਦਿਨ ਦੀ ਪਨੀਰੀ ਆਪਾਂ ਲਾਉਂਦੇ 20% ਤੱਕ ਝਾੜ ਦਾ ਕਸਾਰਾ ਲੱਗਦਾ, ਮਤਲਬ 100 ਮਣ ਝਾੜ ਮਗਰ 20 ਮਣ ਝਾੜ ਤੁਹਾਡਾ ਉੱਡ ਜਾਂਦਾ। ਇਸੇ ਤਰ੍ਹਾਂ ਹੀ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਦੇ ਵਿੱਚ ਤਾਂ ਕਿੰਨੇ ਦਿਨ ਦੀ ਪਨੀਰੀ ਆਪਾਂ ਤਿਆਰ ਕਰੀਏ? ਪਨੀਰੀ ਤਿਆਰ ਕਰਨ ਵਾਸਤੇ ਮੈਂ ਡਿਟੇਲ ਦੇ ਵਿੱਚ ਵੀਡੀਓਜ਼ ਪਾਈਆਂ ਹੁੰਦੀਆਂ। ਕਈ ਕੁ ਵਾਰ ਕਿਸਾਨ ਵੀਰਾਂ ਤੋਂ ਓਨੇ ਦਿਨਾਂ 'ਚ ਪਨੀਰੀ ਨਹੀਂ ਤਿਆਰ ਹੁੰਦੀ, ਉਹਦਾ ਕਾਰਨ ਹੁੰਦਾ ਡੈਫੀਸ਼ੀਐਂਸੀਆਂ ਨੇ। ਜਿਵੇਂ ਹੁਣ ਟੈਂਪਰੇਚਰ ਅਪ ਹੋ ਗਿਆ, ਲੋ ਵਗਣ ਲੱਗ ਪਈ, ਪਨੀਰੀਆਂ ਰੰਗ ਬਰੰਗੀਆਂ ਹੁਣ ਹੋ ਜਾਣੀਆਂ, ਕਿਤੇ ਚਿੱਟੇ ਪੱਤੇ ਹੋ ਗਏ, ਪੀਲੇ ਹੋ ਗਏ, ਪੱਤੇ ਉੱਤੋਂ ਨੋਕਾਂ ਸੜਨ ਲੱਗ ਪਈਆਂ, ਦੌਗੀਆਂ ਦੇ ਵਿੱਚ ਜੰਗਾਲੇ ਹੋ ਗਏ ਪੱਤੇ, ਥੱਲੇ ਪੱਤਿਆਂ ਨੇ ਲਾਲੀ ਫੜ ਲਈ ਜਾਂ ਦੌਗੀਆਂ 'ਚ ਸੁੱਕਣ ਲੱਗ ਪਏ ਬੂਟੇ। ਤਾਂ ਇਹ ਮੈਂ ਡਿਟੇਲ 'ਚ ਨਾਲ ਨਾਲ ਵੀਡੀਓ ਜਾਣਕਾਰੀ ਸਾਂਝੀ ਕੀਤੀ ਹੋਈ ਹੈ। ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ, PR 126 ਹੈ ਜਾਂ ਬਾਸਮਤੀ ਕਿਸਮਾਂ ਨੇ, ਪੂਸਾ ਬਾਸਮਤੀ 1847, 1692, 1509, ਇਹਨਾਂ ਦੀ ਪਨੀਰੀ 20 ਤੋਂ 30 ਦਿਨ ਦਾ ਜਿਹੜਾ ਵਿੰਡੋ ਆ ਕਿ ਤੁਸੀਂ 20 ਤੋਂ 30 ਦਿਨ ਦੀ ਪਨੀਰੀ ਜਿਹੜੀ ਲਾ ਸਕਦੇ ਆ। ਆਮ ਤੌਰ 'ਤੇ 25 ਤੋਂ 30 ਦਿਨ ਵਾਲੀ ਕਿਸਾਨ ਵੀਰ ਕਰ ਲੈਂਦੇ ਆ। 22 ਤੋਂ 25 ਦਿਨ ਬੈਸਟ ਟਾਈਮ ਆ। ਜੇ ਇਹਨਾਂ ਦਿਨਾਂ 'ਚ ਤੁਸੀਂ ਪਨੀਰੀ ਲਾਓਗੇ ਤਾਂ ਟੌਪ ਝਾੜ ਲਵੋਗੇ। 25 30 ਦਿਨ ਵੀ ਠੀਕ ਆ, ਪਰ 22 ਤੋਂ 25 ਬੈਸਟ ਆ। ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, ਜਿਨ੍ਹਾਂ ਦੇ ਵਿੱਚ PR ਕਿਸਮਾਂ ਨੇ, PR ਤੁਸੀਂ PR 113, 14, 21, 22, ਆਪਣੀ 27, 28, 29, 30, 31, 32, ਇਹਨਾਂ ਦੇ ਵਿੱਚ 30 ਤੋਂ 35 ਦਿਨ ਦੀ ਆਪਾਂ ਕਹਿ ਦਿੰਦੇ ਕਿ ਜੇ 35 ਦਿਨ ਤੱਕ ਵੱਧ ਤੋਂ ਵੱਧ ਤੁਸੀਂ ਪਨੀਰੀ ਖੇਤ ਦੇ ਵਿੱਚ ਲਾ ਦਿਓ। ਬੈਸਟ ਟਾਈਮ ਕਿਹੜਾ? 27 ਤੋਂ 29 ਦਿਨ, ਮਤਲਬ 28-29 ਦਿਨਾਂ ਦੇ ਪਨੀਰੀ ਜਿਹੜੀ ਤੁਸੀਂ ਤਿਆਰ ਕਰਦੇ ਹੋ, ਕਰਕੇ ਲਾ ਦਿਓ, ਉਹ ਬੈਸਟ ਰਿਜ਼ਲਟ ਆ। ਕਾਰਨ ਕੀ ਹੁੰਦਾ? ਜਦੋਂ ਤੁਸੀਂ ਪਨੀਰੀ ਛੋਟੀ ਤਿਆਰ ਕਰਕੇ ਖੇਤ 'ਚ ਲਾ ਦਿੰਦੇ ਆ, ਉਹਦੇ ਕੋਲੇ ਨਿਊਟਰੀਐਂਟ ਅਪਟੇਕ ਵਾਸਤੇ ਵਿੰਡੋ ਵੱਧ ਰਹਿੰਦੀ ਹੈ, ਉਹਦੇ ਵਾਸਤੇ ਫੁਟਾਰ ਵਾਸਤੇ ਟਾਈਮ ਵੱਧ ਰਹਿੰਦਾ ਉਹਦੇ ਵਾਸਤੇ, ਕਿਉਂਕਿ ਜਿਹੜਾ ਉਹਨੇ ਨਿਊਟਰੀਐਂਟ ਅਪਟੇਕ ਵੱਧ ਵੱਧ ਸਮੇਂ ਵਾਸਤੇ ਕਰਨੀ ਹੈ, ਖੇਤ ਦੇ ਵਿੱਚ ਵੱਧ ਸਮਾਂ ਰਹੂਗਾ, ਉਨੀ ਉਹ ਫੋਟ ਵਾਸਤੇ ਉਹਨੂੰ ਟਾਈਮ ਵੱਧ ਬਚੂਗਾ। ਗੋਭ 'ਚ ਜਦੋਂ ਉਹਨੇ ਆਉਣਾ, ਜੇ ਮੰਨ ਲਓ ਪਨੀਰੀ ਵੱਡੀ ਆ, ਗੋਭ 'ਚ ਜਲਦੀ ਆਜੂ, ਨਸਾਰਾ ਜਲਦੀ ਆਜੂ। ਜੇ ਉਹਨੂੰ ਆਪਾਂ ਕੱਚਾ ਕਰਾਂਗੇ, ਯੂਰੀਆ ਵੱਧ ਪਾਵਾਂਗੇ, ਫਿਰ ਉਹਦੇ ਵਿੱਚ ਬਿਮਾਰੀ ਆਊ, ਕੀੜਾ ਮਕੌੜਾ ਆਊ, ਫੋਕ ਬਣੂ, ਦਾਣਾ ਹਲਕਾ ਪਊ। ਮਤਲਬ ਵੱਡੀ ਪਨੀਰੀ ਜੇ ਆਪਾਂ ਕਹਿ ਦਈਏ ਵੀ 10 ਦਿਨ ਦੀ, 15 ਦਿਨ ਦੀ ਵੱਡੀ ਪਨੀਰੀ ਲਾ ਕੇ ਆਪਾਂ ਛੋਟੀ ਪਨੀਰੀ ਜਿੰਨਾ ਝਾੜ ਲੈ ਲਾਂਗੇ, ਬਿਲਕੁਲ ਸੰਭਵ ਹੈ ਨਹੀਂ ਆ। ਖਰਚਾ ਵਧਾ ਸਕਦੇ ਹਾਂ, ਖੇਚਲ ਵਧਾ ਸਕਦੇ ਹਾਂ, ਕੁਆਲਿਟੀ ਜ਼ਰੂਰ ਖਰਾਬ ਕਰ ਸਕਦੇ ਹਾਂ। ਦਾਣੇ ਦੀ ਕੁਆਲਿਟੀ ਦਾ ਬਹੁਤ ਫਰਕ ਪੈਂਦਾ। ਦਾਣੇ 'ਚ ਟੋਟਾ ਆਉਣਾ, ਕੁਆਲਿਟੀ ਡਾਊਨ ਜਾਣੀ, ਰੈਜ਼ੀਡਿਊ ਆਉਣਾ, ਇਹ ਗੱਲਾਂ ਖਾਸ ਤੌਰ 'ਤੇ ਧਿਆਨ ਮੰਗਦੀਆਂ ਨੇ। ਅਤੇ ਜੋ ਤੁਹਾਡੇ ਸਵਾਲ ਆ, ਤੁਸੀਂ ਆਪਦੇ ਸਵਾਲ ਵੀ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜਿਵੇਂ ਜਿਵੇਂ ਤੁਹਾਡੇ ਸਵਾਲ ਆਉਂਦੇ ਆ, ਮੈਂ ਨਾਲ ਦੀ ਨਾਲ ਤਕਨੀਕੀ ਨੁਕਤੇ ਮੈਂ ਸਾਂਝੇ ਕਰੀ ਜਾਣੇ ਆ। ਪਿਛਲੇ ਸਾਲ ਵਾਲੀਆਂ ਜਿਹੜੀਆਂ ਜਾਣਕਾਰੀਆਂ ਆਪਾਂ ਲਗਾਤਾਰ ਹੁੰਦਾ ਉਹ ਰਿਪੀਟ ਵੀ ਕਰਦੇ ਰਹਿੰਦੇ, ਕਿਉਂਕਿ ਨਵੇਂ ਕਿਸਾਨ ਵੀਰ ਜੁੜਦੇ ਆ। ਜੇ ਕੋਈ ਨਵਾਂ ਸਵਾਲ ਹੁੰਦਾ ਉਹਦੇ ਬਾਰੇ ਵੀ, ਮਤਲਬ ਤਕਨੀਕੀ ਜਾਣਕਾਰੀ, ਕਿਉਂਕਿ ਮੁੱਖ ਮੰਤਵ ਕੀ ਆ ਆਪਣਾ? ਸੀਮਤ ਖਰਚ ਦੇ ਵਿੱਚ ਚੰਗਾ ਰਿਜ਼ਲਟ ਲੈਣਾ। ਕੋਈ ਆਪਾਂ ਪ੍ਰੋਡਕਟ ਨਹੀਂ ਵਾਧੂ ਪ੍ਰਮੋਟ ਕਰਨਾ, ਕੋਈ ਆਪਾਂ ਪ੍ਰਾਈਵੇਟ ਕਿਸੇ ਕਿਸਮ ਦਾ ਪ੍ਰੋਡਕਟ ਆਪਾਂ ਕੋਈ ਮੈਂ ਤੁਹਾਨੂੰ ਕਹਿੰਦਾ ਨਹੀਂ ਕਿ ਆਹ ਸਮੱਗਰੀ ਪਾ ਲਓ। ਜੋ ਰਿਕਮੈਂਡੇਸ਼ਨ ਆ, ਜੋ ਸਿਫਾਰਸ਼ ਹੈ, ਉਹੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਮੁੱਖ ਮੰਤਵ ਹੀ ਆਪਣਾ ਇਹ। ਜੇ ਆਪਾਂ ਪ੍ਰੋਡਕਟ ਪਾ ਪਾ ਕੇ ਝਾੜ ਚੰਗਾ ਲਿਆ ਤਾਂ ਉਹਦਾ ਕੋਈ ਜਾਣਕਾਰੀਆਂ ਜਿਹੜੀਆਂ ਆਪਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਤਾਂ ਖੇਤੀ ਖਰਚਾ ਘਟੇ ਕਿਸਾਨ ਦਾ, ਝਾੜ ਚੰਗਾ ਹੋਵੇ, ਮੁਨਾਫਾ ਵਧੇ, ਕਿਉਂਕਿ ਝਾੜ ਹੁਣ ਇੱਕ ਥਾਂ 'ਤੇ ਜਾ ਕੇ ਸਥਿਰ ਹੋ ਰਹੇ ਆ, ਪਰ ਖਰਚਾ ਵੀ ਨਾਲ ਵੱਧ ਰਿਹਾ। ਅਤੇ ਮੁੱਖ ਮੰਤਵ ਜਿਹੜਾ ਇਸ ਟਾਈਮ ਆਪਣਾ ਹੈਗਾ ਕਿ ਆਪਾਂ ਖੇਤੀ ਖਰਚੇ ਘਟਾਉਣੇ ਆ, ਉਹ ਸੀਮਿਤ ਕਰਨੇ ਆ। ਝਾੜ ਤਾਂ ਆਪਾਂ ਮੈਕਸੀਮਾਈਜ਼ ਕਰ ਚੁੱਕੇ ਹਾਂ, ਨਵੀਆਂ ਨਵੀਆਂ ਕਿਸਮਾਂ ਆ ਰਹੀਆਂ ਨੇ, ਝਾੜ ਹੋਰ ਵੱਧ ਰਿਹਾ, ਪਰ ਖਰਚਾ ਵੀ ਨਾਲ ਆਪਾਂ ਵਧਣ ਨਹੀਂ ਦੇਣਾ, ਖਰਚਾ ਆਪਾਂ ਸੀਮਿਤ ਰੱਖਣਾ। ਇਸ ਕਰਕੇ ਪਨੀਰੀ ਕੋਸ਼ਿਸ਼ ਕਰੋ ਤਿਆਰ ਘੱਟ ਸਮੇਂ 'ਚ ਕਰਕੇ ਬੰਪਰ ਝਾੜ ਲਈਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।